ਓ ਥੱਲੇ ਆ ਜਾ, ਆ ਆ ਥੱਲੇ ਆ ਜਾ।
ਤਾਂ ਰੇਲਵੇ ਲਾਈਨ ਨਹਿਰ ਦੇ ਪੁਲ ਤੇ ਦੇਖਦੇ ਹੀ ਦੇਖਦੇ ਇੱਕ ਨੌਜਵਾਨ ਦੇ ਵੱਲੋਂ ਦਰਅਸਲ ਛਾਲ ਮਾਰ ਦਿੱਤੀ ਜਾਂਦੀ ਹੈ। ਜੀ ਹਾਂ, ਜਿਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਪਿੱਛੇ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਕਿ ਹੇਠਾਂ ਉਤਰ। ਰੱਬ ਜਾਣਦਾ ਹੈ ਕਿ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ ਫਿਰ ਨਸ਼ੇੜੀ ਸੀ, ਜਾਂ ਕਹਿ ਸਕਦੇ ਹਾਂ ਕਿ ਉਸਨੇ ਨਸ਼ਾ ਕੀਤਾ ਸੀ। ਇਸ ਦੇ ਕਾਰਨਾਂ ਦੀ ਹਜੇ ਕੋਈ ਵੀ ਪੁਸ਼ਟੀ ਹੈ ਜਿਹੜੀ ਨਹੀਂ ਕੀਤੀ ਜਾ ਸਕਦੀ। ਫਿਲਹਾਲ ਤੁਹਾਨੂੰ ਇਹ ਵੀ ਦੱਸੀ ਕਿ ਨੌਜਵਾਨ ਹੈ ਜਿਹੜਾ ਆਪਣਾ ਪਤਾ ਦੱਸਣ ਤੋਂ ਵੀ ਇਨਕਾਰ ਕਰ ਰਿਹਾ, ਨਾ ਤਾਂ ਉਸ ਨੂੰ ਆਪਣਾ ਨਾਮ ਪਤਾ ਹੈ ਤੇ ਨਾ ਹੀ ਉਸ ਨੂੰ ਆਪਣੇ ਘਰ-ਬਾਰ ਦਾ ਕੋਈ ਐਡਰੈਸ ਪਤਾ। ਤਾਂ ਬਿਲਕੁਲ ਖੰਨਾ ਤੋਂ ਹੀ ਮਾਮਲਾ ਸਾਹਮਣੇ ਹੈ, ਜਿੱਥੇ ਰੇਲਵੇ ਲਾਈਨ ਨਹਿਰ ਦੇ ਪੁਲ ਤੇ ਇੱਕ ਨੌਜਵਾਨ ਹੈ ਜਿਹੜਾ ਸਟੰਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਾਂ ਕਹਿ ਸਕਦੇ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ। ਕਿਸ ਤਰੀਕੇ ਦੇ ਨਾਲ ਜਦੋਂ ਉਹ ਪੁਲ ਤੋਂ ਦੇਖਦੇ ਹੀ ਦੇਖਦੇ ਹੇਠਾਂ ਛਾਲ ਮਾਰ ਦਿੰਦਾ, ਤਾਂ ਬਿਲਕੁਲ ਮੌਕੇ ਦੇ ਉੱਤੇ ਗੋਤਾਖੋਰ ਵੀ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਉਸ ਨੂੰ ਮੌਕੇ ਤੇ ਹੀ ਬਾਹਰ ਕੱਢ ਲਿਆ ਜਾਂਦਾ ਤੇ ਉਸ ਦੀ ਜਾਨ ਹੈ ਜਿਹੜੀ ਬਚ ਜਾਂਦੀ ਹੈ। ਤਾਂ ਪੁਲਿਸ ਵੀ ਉਸ ਮੌਕੇ ਤੇ ਤਾਂ ਮੌਕੇ ਵਾਰਦਾਤ ਤੇ ਪੁਲਿਸ ਵੀ ਮੌਜੂਦ ਹੁੰਦੀ ਹੈ, ਜੋ ਕਿ ਉਹਨਾਂ ਨੂੰ ਦੋਰਾਹਾ ਚੌਂਕੀ ਲੈ ਜਾਂਦੀ ਹੈ ਤੇ ਉੱਥੇ ਉਸ ਦੀ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਨੂੰ ਕੁਝ ਵੀ ਦੱਸਣ ਤੋਂ ਇਨਕਾਰ ਕਰਦਾ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਾਂ ਤਾਂ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਜਾਂ ਫਿਰ ਇਸਨੇ ਕੋਈ ਨਸ਼ਾ ਕੀਤਾ ਗਿਆ। ਤਾਂ ਅਗਲੀ ਕਾਰਵਾਈ ਕੀ ਹੋਏਗੀ, ਕਿ ਉਹ ਨੌਜਵਾਨ ਨਸ਼ੇੜੀ ਹੈ ਜਾਂ ਫਿਰ ਮਾਨਸਿਕ ਤੌਰ ਤੇ ਰੋਗੀ, ਇਸ ਦੇ ਕਾਰਨਾਂ ਦੀ ਪੁਸ਼ਟੀ ਤਾਂ ਹੁਣ ਫਿਜ਼ੀਕਲ ਟੈਸਟ ਤੋਂ ਬਾਅਦ ਹੀ ਪਤਾ ਲੱਗੇਗੀ।
ਜੀ ਬਸ ਮੈਂ ਰੇਲਵੇ ਸਟੇ- ਸਟੇਸ਼ਨ ਮਾਸਟਰ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਿ ਬੰਦਾ ਕੋਈ ਪੁਲ ਤੇ ਚੜ੍ਹ ਗਿਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਜੀ, ਜਦ ਜਦੋਂ ਉਹਨੇ ਅ, ਪੁਲ ਦੇ ਉੱਪਰ ਚੜ੍ਹ ਕੇ ਨਹਿਰ 'ਚ ਛਾਲ ਮਾਰਤੀ। ਉਹਦਾ ਦੇਖਿਆ ਤਾਂ ਥੋੜ੍ਹਾ ਜਿਹਾ ਕੋਈ ਨਸ਼- ਨਸ਼ੇੜੀ ਜਿਹਾ ਹੀ ਲੱਗਦਾ ਜੀ, ਅਪਸੈਟ ਜਿਹਾ ਹੀ ਜਾਣੀ ਜਾਂਦਾ ਜੀ।
ਨਹੀਂ, ਹੁਣ ਇਹ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਜੀ?
ਹਾਂ ਜੀ, ਉੱਥੋਂ ਲਿਆਂਦਾ ਜੀ, ਲਿਆ ਕੇ ਹੁਣ ਉਹ ਦੇਖਦੇ ਜੀ, ਇਹਨੂੰ ਪੁੱਛ ਪੁੱਛ ਤੇ ਦੱਸ ਦੱਸ ਦੱਸਦਾ ਹੈ ਨਹੀਂ ਕੋਈ ਐਡਰੈਸ ਕੋਈ ਵੀ ਕਿੱਥੇ ਹੈ, ਕਿੱਥੇ ਰਹਿਣੇ ਵਾਲਾ ਨਹੀਂ ਜੀ।
ਕੋਈ ਪਹਿਚਾਣ ਪੱਤਰ ਵਗੈਰਾ ਨਿਕਲਿਆ ਹੋਵੇ ਜੀ ਜੇਬ ਚੋਂ?
ਨਹੀਂ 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 ਜੀ, ਨਹੀਂ, ਕੋਈ ਪਛਾਣ ਪੱਤਰ ਨਹੀਂ ਨਿਕਲਿਆ ਜੀ।
ਨਹੀਂ ਤੇ ਆਇਆ ਕਿੱਥੋਂ ਸੀ ਇਹ ਜੀ?
ਦੱਸ ਰਹੀ ਬਸ ਇੱਥੇ ਨਹੀਂ ਕਹਿੰਦਾ, ਇੱਥੇ ਰਹਿੰਦੇ, ਉੱਥੇ ਰਹਿੰਦੇ ਆ, ਇੱਥੇ ਬੋਲੀ ਜਾਂਦਾ ਜੀ, ਨਹੀਂ ਸਮਝ ਲੱਗਦੀ ਨਹੀਂ ਕਦੇ ਜੀ।
ਇਹਦਾ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਜੀ?
ਨਸ਼ਾ ਹੀ ਲੱਗਦਾ ਜੀ, ਕੋਈ ਨਸ਼ਾ ਪੱਤਾ ਹੀ ਕਦੇ ਕੀਤਾ ਲੱਗਦਾ ਹਾਂਜੀ। ਉਹਦਾ ਜੀ ਬਸ ਮੈਂ ਰੇਲਵੇ ਸਟੇ- ਸਟੇਸ਼ਨ ਮਾਸਟਰ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਿ ਬੰਦਾ ਕੋਈ ਪੁਲ ਤੇ ਚੜ੍ਹ ਗਿਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਜੀ, ਜਦ ਜਦੋਂ ਉਹਨੇ ਅ, ਪੁਲ ਦੇ ਉੱਪਰ ਚੜ੍ਹ ਕੇ ਨਹਿਰ 'ਚ ਛਾਲ ਮਾਰਤੀ। ਉਹਦਾ ਦੇਖਿਆ ਤਾਂ ਥੋੜ੍ਹਾ ਜਿਹਾ ਕੋਈ ਨਸ਼- ਨਸ਼ੇੜੀ ਜਿਹਾ ਹੀ ਲੱਗਦਾ ਜੀ, ਅਪਸੈਟ ਜਿਹਾ ਹੀ ਜਾਣੀ ਜਾਂਦਾ ਜੀ।
ਨਹੀਂ, ਹੁਣ ਇਹ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਜੀ?
ਹਾਂ ਜੀ, ਉੱਥੋਂ ਲਿਆਂਦਾ ਜੀ, ਲਿਆ ਕੇ ਹੁਣ ਉਹ ਦੇਖਦੇ ਜੀ, ਇਹਨੂੰ ਪੁੱਛ ਪੁੱਛ ਤੇ ਦੱਸ ਦੱਸ ਦੱਸਦਾ ਹੈ ਨਹੀਂ ਕੋਈ ਐਡਰੈਸ ਕੋਈ ਵੀ ਕਿੱਥੇ ਹੈ, ਕਿੱਥੇ ਰਹਿਣੇ ਵਾਲਾ ਨਹੀਂ ਜੀ।
ਕੋਈ ਪਹਿਚਾਣ ਪੱਤਰ ਵਗੈਰਾ ਨਿਕਲਿਆ ਹੋਵੇ ਜੀ ਜੇਬ ਚੋਂ?
ਨਹੀਂ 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 ਜੀ, ਨਹੀਂ, ਕੋਈ ਪਛਾਣ ਪੱਤਰ ਨਹੀਂ ਨਿਕਲਿਆ ਜੀ।
ਨਹੀਂ ਤੇ ਆਇਆ ਕਿੱਥੋਂ ਸੀ ਇਹ ਜੀ?
ਦੱਸ ਰਹੀ ਬਸ ਇੱਥੇ ਨਹੀਂ ਕਹਿੰਦਾ, ਇੱਥੇ ਰਹਿੰਦੇ, ਉੱਥੇ ਰਹਿੰਦੇ ਆ, ਇੱਥੇ ਬੋਲੀ ਜਾਂਦਾ ਜੀ, ਨਹੀਂ ਸਮਝ ਲੱਗਦੀ ਨਹੀਂ ਕਦੇ ਜੀ।
ਇਹਦਾ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਜੀ?
ਨਸ਼ਾ ਹੀ ਲੱਗਦਾ ਜੀ, ਕੋਈ ਨਸ਼ਾ ਪੱਤਾ ਹੀ ਕਦੇ ਕੀਤਾ ਲੱਗਦਾ ਹਾਂਜੀ।